ਆਪਰੇਸ਼ਨ ਪਰਹਾਰ ਦੇ ਤੀਸਰੇ ਦਿਨ ਬਟਾਲਾ ਦੇ ਐਸਐਸਪੀ ਖੁਦ 100 ਦੇ ਕਰੀਬ ਪੁਲਿਸ ਜਵਾਨ ਲੈ ਕੇ ਬਟਾਲਾ ਦੇ ਬੱਸ ਸਟੈਂਡ ਪੁੱਜੇ ਅਤੇ ਹਰ ਆਉਣ ਜਾਣ ਵਾਲੇ ਦੀ ਅਤੇ ਜੋ ਲੋਕ ਦੁਕਾਨਾਂ ਤੇ ਕਾਰੋਬਾਰ ਕਰ ਰਹੇ ਨੇ ਜਾਂ ਫੜੀਆਂ ਲਗਾ ਕੇ ਬੈਠੇ ਆ, ਉਹਨਾਂ ਦੀ ਵੀ ਐਸਐਸਪੀ ਬਟਾਲਾ ਨੇ ਖੁਦ ਚੈਕਿੰਗ ਕੀਤੀ ਹੈ। ਗੱਲਬਾਤ ਦੇ ਦੌਰਾਨ ਐਸਐਸਪੀ ਬਟਾਲਾ ਨੇ ਕਿਹਾ ਹੈ ਕਿ ਪ੍ਰਹਾਰ 2 ਦੇ ਤਹਿਤ ਬਟਾਲਾ ਪੁਲਿਸ ਦੇ 500 ਦੇ ਕਰੀਬ ਜਵਾਨ ਬਟਾਲਾ ਪੁਲਿਸ ਦੇ ਵਿੱਚ ਆਪਰੇਸ਼ਨ ਦਾ ਹਿੱਸਾ ਨੇ। ਅਸੀਂ ਪਿਛਲੇ 2 ਦਿਨਾਂ 'ਚ ਇੱਕ ਗੈਂਗਸਟਰ ਦਾ ਐਨਕਾਊਂਟਰ ਕੀਤਾ ਹੈ, 80 ਦੇ ਕਰੀਬ ਲੋਕਾਂ ਨੂੰ ਅਰੈਸਟ ਕੀਤਾ ਗਿਆ ਤੇ ਕਈ ਮਾਮਲੇ ਵੀ ਦਰਜ ਕੀਤੇ ਗਏ ਨੇ। ਇਹਨਾਂ ਦੇ ਵਿੱਚ ਕਈਆਂ ਨੂੰ ਅਸੀਂ ਵਾਰਨਿੰਗ ਦੇ ਕੇ ਵੀ ਛੱਡ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਆਮ ਲੋਕਾਂ ਦਾ ਵੀ ਸਾਨੂੰ ਭਰਪੂਰ ਸਮਰਥਨ ਮਿਲ ਰਿਹਾ ਹੈ। ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਆਪਰੇਸ਼ਨ ਪ੍ਰਹਾਰ 2 ਚਲਾਇਆ ਜਾ ਰਿਹਾ ਹੈ, ਉਹਦੇ ਵਿੱਚ ਅੱਜ ਤੀਜਾ ਦਿਨ ਹੈਗਾ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਪਹਿਲੇ 2 ਦਿਨ ਦੇ ਵਿੱਚ ਬਟਾਲਾ ਪੁਲਿਸ ਦੀ ਕਾਰਜਕਾਰੀ ਬੜੀ ਅੱਛੀ ਰਹੀ ਹੈ। ਅਸੀਂ 150 ਦੇ ਕਰੀਬ ਜਿਹੜੇ ਪਰਸਨ ਸੀਗੇ, ਰਾਉਂਡ ਅਪ ਕੀਤੇ ਸੀ ਤੇ ਆਫਟਰ ਵੈਰੀਫਿਕੇਸ਼ਨ ਉਹਦੇ ਵਿੱਚੋਂ 90 ਬੰਦੇ ਜਿਹੜੇ ਹੈਗੇ ਆ, ਉਹ ਅਰੈਸਟ ਕੀਤੇ ਗਏ ਆ। ਇਹਦੇ ਵਿੱਚ ਵੱਖ-ਵੱਖ ਜਿਹੜੇ ਦੋਸ਼ੀ ਸੀਗੇ, ਉਹ ਅਰੈਸਟ ਕੀਤੇ ਆ, ਜਿਵੇਂ ਕੋਈ ਮਰਡਰ ਦੇ ਦੋਸ਼ੀ ਵੀ ਅਰੈਸਟ ਕੀਤੇ ਸੀਗੇ, ਕੋਈ ਸਨੈਚਿੰਗ ਦੇ ਹੋਰ ਦੋਸ਼ੀ ਵੀ ਅਸੀਂ ਅਰੈਸਟ ਕੀਤੇ ਆ। ਤੇ ਜਿਹੜਾ ਸਾਡਾ ਇੱਕ ਹੋਰ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਵੀ ਜਿਹੜੇ 40 ਦੋਸ਼ੀ ਡਰੱਗ ਪੈਡਲਰ ਜਿਹੜੇ ਹੈਗੇ ਆ, ਉਹ ਅਸੀਂ ਅਰੈਸਟ ਕੀਤੇ ਹੈਗੇ ਆ। ਤੇ ਇਹਦੇ ਵਿੱਚ ਇੱਕ ਡੋਮੀਨੇਸ਼ਨ ਦਾ ਵੀ ਪਾਰਟ ਹੈਗਾ। ਅਸੀਂ ਤਿੰਨਾਂ ਦਿਨਾਂ ਦੇ ਵਿੱਚ ਬਹੁਤ ਡੋਮੀਨੇਸ਼ਨ ਕਰ ਰਹੇ ਹਾਂ। ਪਹਿਲਾਂ ਵੀ ਜਿੱਦਾਂ ਤੁਸੀਂ ਦੇਖਿਆ ਸੀ ਕਿ ਕੱਲ ਈਵਨਿੰਗ ਦੇ ਵਿੱਚ ਇੱਕ ਅਸੀਂ ਫਲੈਗ ਮਾਰਚ ਕੱਢਿਆ ਸੀਗਾ, ਉਹ ਬਟਾਲੇ ਦੀਆਂ ਸਾਰੀ ਸਬ ਡਿਵੀਜ਼ਨਾਂ ਵਿੱਚ ਹੀ ਉਸ ਤਰ੍ਹਾਂ ਦੇ ਫਲੈਗ ਮਾਰਚ ਕੱਢੇ ਜਾ ਰਹੇ ਨੇ। ਤੇ ਅੱਜ ਤੀਜਾ ਦਿਨ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ 40 ਦੇ ਕਰੀਬ ਦੋਸ਼ੀ ਜਿਹੜੇ ਹੈਗੇ ਆ, ਉਹ ਅਸੀਂ ਆਲਰੇਡੀ ਜਿਹੜੇ ਰਾਉਂਡ ਅਪ ਕਰ ਲਏ ਆ ਤੇ ਆਫਟਰ ਵੈਰੀਫਿਕੇਸ਼ਨ ਜੋ ਵੀ ਅਰੈਸਟ ਦੀ ਫਿਗਰ ਹੋਏਗੀ, ਉਹ ਤੁਹਾਨੂੰ ਅਸੀਂ ਕਨਵੇ ਕਰ ਦਾਂਗੇ। ਤੇ ਅੱਜ ਅਸੀਂ ਇੱਥੇ ਬਟਾਲਾ ਦੇ ਬੱਸ ਸਟੈਂਡ ਦੇ ਉੱਤੇ ਖੜੇ ਹਾਂ ਤੇ ਮੇਰੇ ਨਾਲ ਕਰੀਬ 100 ਦੀ ਫੋਰਸ ਹੈਗੀ ਹੈ, ਜਿਹਦੇ ਨਾਲ ਅਸੀਂ ਪੂਰੀ ਪ੍ਰੋਪਰਲੀ ਥੋਰੋਲੀ ਬੱਸਾਂ ਦੀ ਚੈਕਿੰਗ ਕਰ ਰਹੇ ਹੈਗੇ ਹਾਂ। ਤੇ ਇਹਦੇ ਨਾਲ ਨਾਲ ਬਾਕੀ ਸਬ ਡਿਵੀਜ਼ਨ ਦੇ ਵਿੱਚ ਵੀ ਡੀਐਸਪੀ ਤੇ ਐਸਪੀ ਸਾਹਿਬਾਨ ਜਿਹੜੇ ਹੈਗੇ ਆ, ਉਹ ਇਹ ਚੈਕਿੰਗ ਕਰ ਰਹੇ ਆ ਤੇ ਈਵਨਿੰਗ ਦੇ ਵਿੱਚ ਵੀ ਜਿਹੜਾ ਹੋਰ ਜਗ੍ਹਾਵਾਂ ਦੇ ਉੱਤੇ ਵੀ ਜਿਹੜਾ ਇਸੇ ਤਰ੍ਹਾਂ ਡੋਮੀਨੇਸ਼ਨ ਕੀਤੀ ਜਾਏਗੀ।
ਸਰ, ਐਸੇ ਆਪਰੇਸ਼ਨ ਦੇ ਨਾਲ ਜਿਹੜੇ ਕ੍ਰਿਮੀਨਲ ਮਾਈਂਡਡ ਲੋਕ ਨੇ, ਉਹਨਾਂ ਨੂੰ ਕਿੰਨਾ ਕੁ ਡਰ, ਕਿੰਨਾ ਕੁ ਸਹਿਮ ਦਾ ਮਾਹੌਲ ਉਹਨਾਂ ਦਾ ਅੰਦਰ ਬਣਿਆ?
ਦੇਖੋ ਜੀ, ਤੁਸੀਂ ਆਪ ਦੇਖੋ ਕਿ ਅਸੀਂ ਪਿਛਲੇ 2 ਦਿਨਾਂ ਦੇ ਵਿੱਚ 90 ਦੇ ਕਰੀਬ ਦੋਸ਼ੀ ਜਿਹੜੇ ਹੈਗੇ ਆ, ਜਿਹੜੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਵਾਂਟਡ ਸੀਗੇ, ਉਹਨਾਂ ਨੂੰ ਅਸੀਂ ਅਰੈਸਟ ਕੀਤਾ। ਤਾਂ ਬਿਲਕੁਲ ਜਿਹੜਾ ਹੈਗਾ ਇਹਨਾਂ ਦੋਸ਼ੀਆਂ ਦੇ ਉੱਤੇ, ਜਿਹੜੇ ਮਾੜੇ ਅਨਸਰ ਹੈ, ਕ੍ਰਿਮੀਨਲਸ ਹੈ, ਇਹਨਾਂ ਦੇ ਉੱਤੇ ਜਿਹੜਾ ਪੁਲਿਸ ਦਾ ਸ਼ਿਕੰਜਾ ਹੈਗਾ ਉਹ ਵਧਿਆ ਹੈ। ਤੇ ਇਹਦੇ ਨਾਲ ਨਾਲ ਜਿਹੜੀ ਪਬਲਿਕ ਹੈ, ਉਹਦੀ ਫੀਡਬੈਕ ਬੜੀ ਪੋਜ਼ਿਟਿਵ ਹੈਗੀ ਹੈ। ਮੈਨੂੰ ਕੁਝ ਪਬਲਿਕ ਦੇ ਲੋਕ ਮਿਲੇ ਸੀਗੇ ਕੱਲ ਜਦੋਂ ਅਸੀਂ ਕਾਸੋ ਕੀਤਾ ਤੇ ਦਫ਼ਤਰ ਦੇ ਵਿੱਚ ਵੀ, ਤੇ ਉਹ ਆ ਕੇ ਕਹਿੰਦੇ ਆ ਕਿ ਜਿਹੜੇ ਇਸ ਤਰ੍ਹਾਂ ਦੇ ਆਪਰੇਸ਼ਨ ਹੈ, ਇਹ ਬਾਰ-ਬਾਰ ਹੁੰਦੇ ਰਹਿਣੇ ਚਾਹੀਦੇ ਆ। ਇਹਦੇ ਨਾਲ ਜਿਹੜਾ ਪਬਲਿਕ ਕੌਨਫੀਡੈਂਸ ਹੈ, ਉਹ ਵੀ ਪੁਲਿਸ ਦੇ ਵਿੱਚ ਵਧਦਾ ਹੈਗਾ।
ਸਰ, ਇਹ ਐਸੇ ਆਪਰੇਸ਼ਨਾਂ ਦੇ ਨਾਲ ਜਿਹੜੇ ਲੋਕ ਐਸਾ ਕ੍ਰਾਈਮ ਕਰਦੇ ਨੇ ਜਾਂ ਫਿਰ ਕਹਿ ਲਿਆ ਜਾਵੇ ਜਿਹੜੇ ਕ੍ਰਾਈਮ ਹੋ ਰਹੇ ਨੇ, ਉਹਨਾਂ ਦੇ ਉੱਤੇ ਨਕੇਲ ਕੱਸੀ ਜਾ ਸਕਦੀ ਹੈ?
ਬਿਲਕੁਲ ਜੀ, ਇਹਦੇ ਨਾਲ ਮੈਂ ਦੱਸਣਾ ਚਾਹਾਂਗਾ ਕਿ ਇਹ ਇੱਕ ਸਾਡਾ ਪ੍ਰੀਵੈਂਸ਼ਨ ਦਾ ਵੀ ਪਾਰਟ ਹੈਗਾ। ਜਿਹੜੇ ਅਸੀਂ ਦੋਸ਼ੀ ਅਰੈਸਟ ਕੀਤੇ ਆ, ਕੁਝ ਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਉਹਨਾਂ ਨੇ ਅੱਗੇ ਕ੍ਰਾਈਮ ਕਰਨਾ ਸੀਗਾ, ਤਾਂ ਉਹਨਾਂ ਦੀ ਪੁੱਛਗਿੱਛ ਹੋਰ ਵਿਅਕਤੀ ਵੀ ਆਏ ਆ ਜਿਹੜੇ ਕਿ ਆਉਣ ਵਾਲੇ ਵਾਲੇ ਦਿਨਾਂ ਦੇ ਵਿੱਚ ਵੀ ਗ੍ਰਿਫਤਾਰ ਹੋਣਗੇ। ਤੇ ਇਹ ਇੱਕ ਸਿਰਫ ਉਹੀ ਨਹੀਂ ਕਿ ਜਿਹੜੇ ਪਹਿਲਾ ਦੋਸ਼ੀ ਸੀਗੇ ਉਹੀ ਅਸੀਂ ਅਰੈਸਟ ਕੀਤੇ ਆ, ਤੇ ਅੱਗੇ ਵਾਲੇ ਕ੍ਰਾਈਮ ਵੀ ਜਿਹੜੇ ਇਹਦੇ ਨਾਲ ਪ੍ਰੀਵੈਂਟ ਹੁੰਦੇ ਹੈਗੇ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਰੈਸਟ ਦੇ ਨਾਲ ਨਾਲ ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਬਹੁਤ ਦੋਸ਼ੀਆਂ ਦੇ ਖਿਲਾਫ ਕੀਤਾ ਹੈਗਾ, ਤਾਂ ਕਿ ਜਿਹੜਾ ਅੱਗੇ ਤੋਂ ਕ੍ਰਾਈਮ ਹੈ ਉਹ ਵੀ ਘਟੇ।
ਕ੍ਰਾਈਮ ਅੱਗੇ ਨਾਲੋਂ ਘਟੇਗਾ ਲੱਗਦਾ ਤੁਹਾਨੂੰ?
ਆ ਬਿਲਕੁਲ ਜੀ, ਤੁਹਾਡੇ ਸਾਹਮਣੇ ਹੈਗਾ, ਪਿਛਲੇ 2 ਮਹੀਨੇ ਤੋਂ ਬਹੁਤ ਘੱਟ ਵਾਰਦਾਤਾਂ ਜਿਹੜੀ ਹੈਗੀਆਂ ਤੇ ਸਿਟੀ ਦੇ ਵਿੱਚ ਹੋਈਆਂ ਹੈਗੀਆਂ ਤੇ ਅਸੀਂ, ਮੈਂ, ਮੇਰੀ ਸਾਰੀ ਫੋਰਸ, ਅਸੀਂ 24x7 ਜਿਹੜੇ ਹੈਗੇ ਆ ਪੂਰੀ ਤਰ੍ਹਾਂ ਇੱਥੇ ਤਾਇਨਾਤ ਹੈਗੇ ਆ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਸੇ ਅਸੀਂ ਇਹਨੂੰ ਮੇਨਟੇਨ ਰੱਖੀਏ।
ਆਮ ਜਨਤਾ ਨੂੰ ਕਹਿਣਾ ਚਾਹੁੰਦੇ ਹੋ ਕਿ ਐਸੀ ਚੈਕਿੰਗ ਨਾਲ ਕਿਸੇ ਵੀ ਜਨਤਾ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣ
ਬਿਲਕੁਲ ਜੀ, ਜਨਤਾ ਨੂੰ ਮੈਂ ਇਹੀ ਕਨਵੇ ਕਰਨਾ ਚਾਹਾਂਗਾ ਕਿ ਇਹ ਜਿਹੜੀ ਬਿਲਕੁਲ ਰੂਟੀਨ ਚੈਕਿੰਗ ਹੈ, ਜੇ ਤੁਹਾਡੀ ਚੈਕਿੰਗ ਕੀਤੀ ਜਾਂਦੀ ਹੈ ਜਾਂ ਸਾਨੂੰ ਪੁਲਿਸ ਨੂੰ ਕੋਆਪਰੇਟ ਕਰੋ। ਕੋਈ ਜਿਹੜਾ ਬੇਗੁਨਾਹ ਹੈਗਾ, ਜੋ ਉਸ ਤੇ ਕੋਈ ਸਾਨੂੰ ਨਹੀਂ ਮਿਲਦਾ ਹੈਗਾ, ਜੋ ਇਲੀਗਲ ਕੋਈ ਚੀਜ਼ ਹੈਗੀ ਹੈ, ਤਾਂ ਉਹਦੇ ਨਾਲ ਕੋਈ ਵੀ ਅਸੀਂ ਕਾਰਵਾਈ ਨਹੀਂ ਕਰਾਂਗੇ। ਇਹ ਸਿਰਫ ਉਹਨਾਂ ਦੋਸ਼ੀਆਂ ਲਈ ਹੈਗਾ, ਕ੍ਰਿਮੀਨਲ ਐਲੀਮੈਂਟਸ ਲਈ ਇਹ ਸਾਰੀ ਮੁਹਿੰਮ ਚਲਾਈ ਜਾ ਰਹੀ ਹੈਗੀ ਹੈ, ਜਿਹੜਾ ਕਿ ਕੋਈ ਗੈਰ ਕਾਨੂੰਨੀ ਕੰਮ ਕਰਦੇ ਆ।